ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਮਰ ਨਾਜ਼ ਐਂਡ ਨਿਵਾਜ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸੂੰਗੀ ਵੀ ਬਿਨਾਂ ਬੈਲਟ ਤੋਂ ਆਪਾਂ ਸਲਵਾਰ ਦੀ ਕਟਿੰਗ ਕਿਸ ਤਰ੍ਹਾਂ ਕਰ ਸਕਦੇ ਹਾਂ, ਠੀਕ ਹੈ। ਇਹ ਜਿਹੜੀ ਸਲਵਾਰ ਦੀ ਕਟਿੰਗ ਹੈ, ਇਹ ਪਹਿਲਾਂ ਵੀ ਜਿਹੜੇ ਬਜ਼ੁਰਗ ਔਰਤਾਂ ਹੁੰਦੀਆਂ ਸੀ ਹਨਾ, ਜਿਹੜੇ ਆਪਣੇ ਮੰਮੀਆਂ ਵਗੈਰਾ ਹੁੰਦੀਆਂ ਸੀ, ਮੰਮੀਆਂ ਤਾਂ ਪਾ ਲੈਂਦੀਆਂ ਨੇ, ਪਰ ਉਸ ਤੋਂ ਵੱਡੀ ਉਮਰ ਦੀਆਂ ਲੇਡੀਜ਼ ਹੈ ਜਿਹੜੀਆਂ, ਉਹ ਜ਼ਿਆਦਾਤਰ ਬਿਨਾਂ ਬੈਲਟ ਦੀ ਸਲਵਾਰ ਹੀ ਪਾਉਣਾ ਪਸੰਦ ਕਰਦੀਆਂ ਨੇ, ਠੀਕ ਹੈ। ਤੇ ਅੱਜ ਆਪਾਂ ਉਹ ਸਲਵਾਰ ਤੁਹਾਨੂੰ ਦੱਸਾਂਗੇ ਵੀ ਕਿਸ ਤਰ੍ਹਾਂ ਕੱਟਣੀ ਹੈਗੀ। ਧਿਆਨ ਨਾਲ ਜ਼ਰੂਰ ਦੇਖਿਓ ਤੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ। ਹਾਂਜੀ, ਜਿਹੜਾ ਆਪਣੇ ਕੋਲੇ ਇਹ ਕੱਪੜਾ ਹੈਗਾ, ਇਹ ਹੈਗਾ ਆਪਣੇ ਕੋਲੇ ਤਿੰਨ ਮੀਟਰ, ਪਰ ਇਹਦਾ ਜਿਹੜਾ ਪਣਾ ਹੈਗਾ ਉਹ ਛੋਟਾ ਹੈਗਾ, ਠੀਕ ਹੈ। ਛੋਟੇ ਪਣੇ ਦਾ ਇਹ ਕੱਪੜਾ ਹੈਗਾ ਸਲਵਾਰ ਦਾ ਤਿੰਨ ਮੀਟਰ। ਹੁਣ ਆਪਾਂ ਇਹਦੀ ਸਲਵਾਰ ਦੀ ਕਟਿੰਗ ਕਰਾਂਗੇ ਬਿਨਾਂ ਬੈਲਟ ਤੋਂ, ਠੀਕ ਹੈ ਜੀ। ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ, ਇਹਨੂੰ ਆਪਾਂ ਇਸ ਤਰ੍ਹਾਂ ਦੋ ਤਹਿਆਂ ਦੇ ਵਿੱਚ ਫੋਲਡ ਕਰ ਲੈਣਾ, ਠੀਕ ਹੈ। ਤੇ ਉਸ ਤੋਂ ਬਾਅਦ ਪੁੱਠਾ ਪਾਸਾ ਉੱਪਰ ਰੱਖ ਲੈਣਾ, ਠੀਕ ਹੈ। ਜਿਵੇਂ ਆਪਾਂ ਦੂਜੀ ਸਲਵਾਰ ਦਾ ਪੌਂਚਾ ਕੱਢਦੇ ਹੁੰਨੇ ਆ, ਉਵੇਂ ਇਹਦਾ ਕੱਢਣਾ, ਪਰ ਇਹਦੀ ਲੈਂਥ ਹੈ ਜਿਹੜੀ ਉਹ ਵੱਧ ਰੱਖਣੀ ਹੈ। ਹੁਣ ਦੇਖੋ, ਜਦੋਂ ਆਪਾਂ ਨੇਫਾ ਮੋੜਨਾ ਹੁੰਦਾ ਹੈਗਾ, ਠੀਕ ਹੈ, ਨੇਫਾ ਮੋੜਨ ਵਾਸਤੇ ਆਪਾਂ ਤਿੰਨ ਇੰਚ ਹੈ ਜਿਹੜਾ ਉਹ ਐਕਸਟਰਾ ਕੱਢ ਲੈਣਾ, ਠੀਕ ਹੈ ਜੀ। ਤਿੰਨ ਇੰਚ ਆਪਾਂ ਇਸ ਤਰ੍ਹਾਂ ਇਹ ਨਿਸ਼ਾਨ ਹੈ ਜਿਹੜੇ ਘੱਟ ਦਿਸਦੇ ਆ, ਠੀਕ ਹੈ। ਤੇ ਤੁਸੀਂ ਧਿਆਨ ਨਾਲ ਦੇਖੀ ਜਾਣੇ ਆ ਵੀ ਮੈਂ ਇੱਥੋਂ ਹੁਣ ਤਿੰਨ ਇੰਚ ਲੈ ਲਿਆ। ਆਪਾਂ ਇੱਥੋਂ ਸਾਰਾ ਤਿੰਨ ਇੰਚ ਲੈ ਲਿਆ ਸੀਗਾ ਫੋਲਡ ਕਰਨ ਵਾਸਤੇ। ਜਦੋਂ ਆਪਾਂ ਇਹਦੇ ਵਿੱਚ ਨਾਲਾ ਪਾਉਣਾ ਜਾਂ ਇਲਾਸਟਿਕ ਪਾਉਣੀ ਹੈ, ਕੁਛ ਵੀ ਪਾਉਣਾ, ਤਾਂ ਤਿੰਨ ਇੰਚ ਆਪਾਂ ਵੱਧ ਲੈ ਲਿਆ ਫੋਲਡ ਕਰਨ ਵਾਸਤੇ। ਉਸ ਤੋਂ ਬਾਅਦ ਆਪਾਂ ਲੈਣੀ ਹੈ ਲੈਂਥ। ਜਿਹੜੀ ਆਪਾਂ ਇਹਦੀ ਲੈਂਥ ਲੈਣੀ ਹੈਗੀ, ਉਹ ਆਪਾਂ ਸਲਵਾਰ ਦੀ ਲੈਂਥ ਹੈ ਜਿਹੜੀ ਸਾਢੇ ਚੌਂਤੀ ਇੰਚ ਤਿਆਰ ਰੱਖਣੀ ਹੈ, ਤਾਂ ਆਪਾਂ ਇੱਕ ਇੰਚ ਵੱਧ ਲੈ ਲਾਂਗੇ, ਆਪਾਂ ਲੈ ਲਾਂਗੇ ਪੈਂਤੀ ਇੰਚ, ਠੀਕ ਹੈ। ਪੈਂਤੀ ਇੰਚ ਹੁਣ ਆਪਾਂ ਇਸ ਤਰ੍ਹਾਂ ਲੈ ਲੈਣਾ, ਇੱਧਰ ਵੀ ਪੈਂਤੀ ਇੰਚ ਤੇ ਨਿਸ਼ਾਨ ਲਗਾ ਲੈਣਾ, ਠੀਕ ਹੈ ਜੀ। ਤੇ ਜਿਹੜੀ ਆਪਾਂ ਇਹਦੀ ਮੂਹਰੀ ਤਿਆਰ ਰੱਖਣੀ ਹੈਗੀ, ਉਹ ਆਪਾਂ ਰੱਖਣੀ ਹੈਗੀ ਅੱਠ ਇੰਚ ਤਿਆਰ ਰੱਖਣੀ ਹੈ, ਤਾਂ ਆਪਾਂ ਇੱਥੋਂ ਚੌਦਾਂ ਇੰਚ ਲੈ ਲਾਂਗੇ, ਠੀਕ ਹੈ। ਬਾਕੀ ਆਪਾਂ ਕੁੰਦਾ ਵੀ ਲਵਾਂਗੇ, ਉਹਦੇ ਵਿੱਚ ਐਡ ਹੋ ਜਾਊਗਾ। ਇੱਥੋਂ ਚੌਦਾਂ ਇੰਚ ਤੇ ਨਿਸ਼ਾਨ ਲਗਾ ਲੈਣਾ।
ਵੀਡੀਓ ਦੇ ਵਿੱਚ ਨਿਸ਼ਾਨ ਹੈ ਜਿਹੜੇ ਉਹ ਨਹੀਂ ਦਿਸਦੇ, ਪਰ ਤੁਸੀਂ ਪਲੀਜ਼ ਧਿਆਨ ਨਾਲ ਤੁਸੀਂ ਦੇਖੀ ਜਾਣਾ ਹੈਗਾ ਵੀ ਮੈਂ ਕਿੰਨੇ ਕਿੰਨੇ ਇੰਚ ਤੇ ਤੁਹਾਨੂੰ ਦੱਸਿਆ, ਠੀਕ ਹੈ। ਉਸ ਤੋਂ ਬਾਅਦ ਆਪਾਂ ਹੁਣ ਇਹਦੀ ਕਟਿੰਗ ਕਰ ਲੈਣੀ ਹੈ। ਤਿੰਨ ਇੰਚ ਆਪਾਂ ਇੱਥੋਂ ਲੈ ਲਿਆ ਸੀਗਾ। ਉਸ ਤੋਂ ਬਾਅਦ ਜਿੰਨੀ ਆਪਣੀ ਸਲਵਾਰ ਦੀ ਲੈਂਥ ਹੈਗੀ ਉਹ ਲੈ ਲਈ, ਸਾਢੇ ਚੌਂਤੀ ਆਪਾਂ ਤਿਆਰ ਰੱਖਣੀ ਹੈ, ਪੈਂਤੀ ਇੰਚ ਲੈ ਲਈ, ਅੱਧਾ ਇੰਚ ਹੈ ਜਿਹੜਾ ਉਹ ਵੱਧ ਲੈਣਾ ਹੈਗਾ, ਠੀਕ ਹੈ ਜੀ। ਤੇ ਹੁਣ ਇੱਥੋਂ ਆਪਾਂ ਜਿਹੜਾ ਇਹਦੀ ਮੂਹਰੀ ਦੀ ਪੌਂਚੇ ਦੀ ਚੌੜਾਈ ਹੈਗੀ ਉਹ ਆਪਾਂ ਚੌਦਾਂ ਇੰਚ ਲੈ ਲਈ ਹੈ। ਫੋਲਡ ਕਰਕੇ ਜਦੋਂ ਆਪਾਂ ਇਸ ਤਰ੍ਹਾਂ ਫੋਲਡ ਕਰਾਂਗੇ, ਠੀਕ ਹੈ, ਤਾਂ ਇਹਦੀ ਲੈਂਥ ਹੈ ਜਿਹੜੀ ਉਹ ਚੌੜਾਈ ਹੈਗੀ ਉਹ ਆਪਣੇ ਕੋਲੇ ਅੱਧਾ ਅੱਧਾ ਇੰਚ ਸੀਨਾ ਦੇ ਵਿੱਚ ਆ ਜੂ, ਤਾਂ ਆਪਣੇ ਕੋਲੇ ਤੇਰਾਂ ਇੰਚ ਰਹਿ ਜੂਗੀ, ਠੀਕ ਹੈ। ਬਾਕੀ ਆਪਾਂ ਕੁੰਦੇ ਦੇ ਵਿੱਚੋਂ ਵੀ ਕੱਢਾਂਗੇ। ਤੇ ਹੁਣ ਆਪਾਂ ਇਹਦੀ ਕਟਿੰਗ ਕਰ ਲੈਣੀ ਹੈਗੀ। ਪੈਂਤੀ ਇੰਚ ਤੇ ਨਿਸ਼ਾਨ ਜਿੱਥੇ ਆਪਾਂ ਲਗਾਏ ਸੀ ਉਹਦੀ ਆਪਾਂ ਕਟਿੰਗ ਕਰ ਲੈਣੀ ਹੈ, ਠੀਕ ਹੈ ਜੀ। ਤੇ ਜਿਹੜਾ ਇਧਰੋਂ ਐਕਸਟਰਾ ਕੱਪੜਾ, ਬਿਲਕੁਲ ਵੀ ਨਿਸ਼ਾਨ ਨਹੀਂ ਦਿੰਦੇ ਵੈਸੇ ਇਹਦੇ ਤੇ, ਆਹ ਵਾਲਾ ਜਿਹੜਾ ਆਪਾਂ ਨਿਸ਼ਾਨ ਲਗਾਇਆ ਇਹ ਐਕਸਟਰਾ ਕੱਪੜਾ ਹੈਗਾ, ਠੀਕ ਹੈ। ਇੰਨਾ ਇੰਨਾ ਜਿਹੜਾ ਇਹ ਐਕਸਟਰਾ ਕੱਟਿਆ ਜਾਊਗਾ। ਤਾਂ ਹੁਣ ਆਪਾਂ ਇਹਦੀ ਕਟਿੰਗ ਕਰ ਲੈਂਦੇ ਹਾਂ। ਲਓ ਜੀ, ਹੁਣ ਆਪਣੇ ਕੋਲੇ ਇਹ ਆਹ ਵਾਲਾ ਜਿਹੜਾ ਇਹ ਪੌਂਚਾ ਆ ਗਿਆ ਆਪਣੇ ਕੋਲ, ਠੀਕ ਹੈ। ਇਹਨੂੰ ਰੱਖ ਦਿੰਦੇ ਹਾਂ ਅਲੱਗ ਸਾਈਡ ਤੇ, ਇਹਨੂੰ ਰੱਖ ਦਿੰਦੇ ਹਾਂ ਅਲੱਗ। ਤੇ ਹੁਣ ਆਪਣੇ ਕੋਲੇ ਜਿਹੜਾ ਬਾਕੀ ਬਚਿਆ ਕੱਪੜਾ ਉਹਨੂੰ ਆਪਾਂ ਇਸ ਤਰ੍ਹਾਂ ਖੋਲ ਕੇ ਫੋਲਡ ਕਰ ਲੈਣਾ ਹੈ। ਪਹਿਲਾਂ ਤਾਂ ਆਪਾਂ ਇਸ ਤਰ੍ਹਾਂ ਇਸ ਤਰ੍ਹਾਂ ਕੀਤਾ ਸੀ, ਹੁਣ ਆਪਾਂ ਇਸ ਤਰ੍ਹਾਂ ਕਰਨਾ ਹੈ, ਠੀਕ ਹੈ। ਦੋ ਤਹਿਆਂ ਦੇ ਵਿੱਚ ਇਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰ ਲੈਣਾ। ਹਾਂਜੀ, ਉਵੇਂ ਆਪਾਂ ਫੋਲਡ ਕਰ ਲਿਆ, ਦੋ ਤਹਿਆਂ ਦੇ ਵਿੱਚ ਇਸ ਤਰ੍ਹਾਂ ਫੋਲਡ ਕਰ ਲਿਆ ਸੀਗਾ, ਠੀਕ ਹੈ। ਤੇ ਹੁਣ ਇੱਕ ਵਾਰੀ ਹੋਰ ਫੋਲਡ ਕਰ ਲੈਣਾ, ਇਹ ਬਣ ਜਾਣਗੀਆਂ ਚਾਰ ਤਹਿਆਂ। ਹਾਂਜੀ, ਹੁਣ ਆਪਾਂ ਇਹ ਚਾਰ ਤਹਿਆਂ ਦੇ ਵਿੱਚ ਇਹਨੂੰ ਇਸ ਤਰ੍ਹਾਂ ਫੋਲਡ ਕਰ ਲਿਆ, ਠੀਕ ਹੈ। ਤੇ ਜਿਹੜੀ ਇਹ ਇਹ ਦੋ ਦੋ ਲੇਅਰਾਂ ਨੇ, ਇਹਨਾਂ ਨੂੰ ਆਪਾਂ ਥੋੜਾ ਜਿਹਾ ਇਸ ਤਰ੍ਹਾਂ ਫੋਲਡ ਕਰਕੇ ਇਹਦੇ ਤੇ ਆਪਾਂ ਨਿਸ਼ਾਨ ਲਗਾਉਣੇ ਆ। ਹੁਣ ਹੁਣ ਆਪਾਂ ਅਠੱਤੀ ਇੰਚ ਤੇ ਨਿਸ਼ਾਨ ਲਗਾਵਾਂਗੇ, ਕਿਉਂਕਿ ਤਿੰਨ ਇੰਚ ਜਿਹੜਾ ਆਪਾਂ ਫੋਲਡ ਕਰਨ ਵਾਸਤੇ ਕੀਤਾ ਸੀ ਉਹ ਵਿੱਚ ਆਪਾਂ ਐਡ ਕਰਕੇ ਅਠੱਤੀ ਇੰਚ ਹੋ ਗਿਆ, ਠੀਕ ਹੈ।
ਇਸ ਤਰ੍ਹਾਂ ਨਿਸ਼ਾਨ ਲਗਾ ਲੈਣੇ ਆ ਅਠੱਤੀ ਤੇ, ਠੀਕ ਹੈ। ਉਸ ਤੋਂ ਬਾਅਦ ਜਿੰਨਾ ਕੁੰਦਾ ਤੁਸੀਂ ਰੱਖਣਾ ਓਨਾ ਤੁਸੀਂ ਰੱਖ ਸਕਦੇ ਹੋ। ਆਪਾਂ ਢਾਈ ਰੱਖਾਂਗੇ, ਢਾਈ ਰੱਖਾਂਗੇ ਕਿਉਂਕਿ ਆਪਣੇ ਕੋਲ ਪੌਂਚਾ ਖੁੱਲ੍ਹਾ ਹੈਗਾ। ਹਾਂਜੀ, ਹੁਣ ਅਠੱਤੀ ਇੰਚ ਆਪਾਂ ਹੁਣ ਇੱਧਰੋਂ ਕੁੰਦਾ ਰੱਖਾਂਗੇ, ਠੀਕ ਹੈ। ਇੱਧਰੋਂ ਰੱਖਾਂਗੇ ਤੇ ਤਿੰਨ ਇੰਚ ਆਪਾਂ ਢਾਈ ਇੰਚ ਇੱਧਰ ਕੁੰਦਾ ਰੱਖਾਂਗੇ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆ ਜਿਹੜਾ ਕੁੰਦਾ ਆਪਾਂ ਇੱਥੋਂ ਰੱਖਿਆ ਸੀ ਤਾਂ ਢਾਈ ਇੰਚ, ਉਹਦੀ ਆਪਾਂ ਇੱਥੋਂ ਇੰਨੀ ਕਟਿੰਗ ਕਰ ਲੈਣੀ ਹੈ, ਠੀਕ ਹੈ। ਉਸ ਤੋਂ ਬਾਅਦ ਦੂਜੀ ਸਾਈਡ ਤੇ ਜਿਹੜਾ ਰੱਖਿਆ ਸੀ ਉਹਦੀ ਵੀ ਆ ਦੇਖੋ ਤੁਹਾਨੂੰ ਨਿਸ਼ਾਨ ਦਿਸਦੇ ਹੋਣਗੇ ਵੈਸੇ, ਠੀਕ ਹੈ। ਇਹਦੀ ਵੀ ਇਸ ਤਰ੍ਹਾਂ ਇੰਨੀ ਇੰਨੀ ਜਿੰਨਾ ਆਪਾਂ ਰੱਖਣਾ ਢਾਈ ਇੰਚ ਉਹਦੇ ਤੇ ਕਟਿੰਗ ਕਰ ਲੈਣੀ ਹੈ, ਠੀਕ ਹੈ। ਉਸ ਤੋਂ ਬਾਅਦ ਜਿਹੜਾ ਆਹ ਇੱਥੋਂ ਹੁਣ ਆਪਾਂ ਇਹਦੀ ਕਟਿੰਗ ਕੀਤੀ ਹੈ, ਇੱਥੋਂ ਫੜ ਲੈਣਾ ਜਿਹੜਾ ਕਾਰਨਰ ਜਿਹਾ, ਇੱਥੋਂ ਫੜ ਕੇ ਦੋਨਾਂ ਸਾਈਡਾਂ ਤੋਂ ਤੇ ਇਹਨੂੰ ਤਿਰਛਾ ਕਰ ਦੇਣਾ, ਠੀਕ ਹੈ। ਤਿਰਛਾ ਕਰਕੇ ਚੰਗੀ ਤਰ੍ਹਾਂ ਵਿਛਾ ਲੈਣਾ ਇਹਨੂੰ ਕੱਪੜੇ ਨੂੰ, ਫਿਰ ਆਪਾਂ ਇਹਦੀ ਕਟਿੰਗ ਕਰਾਂਗੇ ਤਿਰਛੇ ਦੀ, ਠੀਕ ਹੈ। ਹੁਣ ਆਪਾਂ ਤਿਰਛਾ ਕਰ ਲਿਆ, ਜਿਹੜੀ ਆਪਾਂ ਇੱਥੋਂ ਹੁਣ ਕੁੰਦਾ ਕੱਟਿਆ ਸੀ, ਠੀਕ ਹੈ, ਤੇ ਉਹਦੀ ਆਪਾਂ ਹੁਣ ਇੱਥੋਂ ਕਟਿੰਗ ਕਰ ਦਾਂਗੇ ਤਿਰਛੇ ਦੀ। ਇਹ ਆਪਣੀ ਕਟਿੰਗ ਹੈ ਜਿਹੜੀ ਹੋ ਗਈ। ਤੇ ਹੁਣ ਕੁੰਦਿਆਂ ਨੂੰ ਆਪਾਂ ਸਿੱਧਾ ਕਰ ਲੈਣਾ। ਚਾਰੇ ਕੁੰਦੇ ਆ ਜਿਹੜੇ ਇਹ, ਇਹਨਾਂ ਨੂੰ ਸੈੱਟ ਕਰਕੇ ਇਸ ਤਰ੍ਹਾਂ ਵਿਛਾ ਲੈਣਾ। ਫਿਰ ਆਪਾਂ ਇਹਦੀ ਕੱਢਾਂਗੇ ਝੋਲੀ। ਲਓ ਜੀ, ਆਪਾਂ ਇਹਦੀ ਹੁਣ ਇੱਥੋਂ ਝੋਲੀ ਕੱਢਾਂਗੇ। ਜਿੰਨੀ ਝੋਲੀ ਤੁਸੀਂ ਰੱਖਣੀ ਹੈ ਉਨੇ ਤੇ ਤੁਸੀਂ ਨਿਸ਼ਾਨ ਲਗਾ ਲੈਣਾ। ਹੁਣ ਆਪਾਂ ਤਿੰਨ ਇੰਚ ਹੈ ਜਿਹੜੀ ਥੱਲੇ, ਪਹਿਲਾਂ ਤੁਸੀਂ ਤਿੰਨ ਇੰਚ ਤੇ ਨਿਸ਼ਾਨ ਲਗਾਉਣਾ, ਕਿਉਂਕਿ ਇਹ ਤਾਂ ਆਪਾਂ ਫੋਲਡ ਕਰਨਾ ਹੋਊ, ਉਸ ਤੋਂ ਨੀਚੇ ਆਪਾਂ ਝੋਲੀ ਦਾ ਨਿਸ਼ਾਨ ਲਗਾਵਾਂਗੇ, ਠੀਕ ਹੈ। ਲਗਾਵਾਂਗੇ ਝੋਲੀ ਦਾ ਨਿਸ਼ਾਨ ਹੈ ਜਿਹੜਾ ਉਹ ਸਾਢੇ ਪੰਦਰਾਂ ਇੰਚ ਆਪਾਂ ਰੈਡੀ ਰੱਖਣੀ ਹੈ ਝੋਲੀ, ਠੀਕ ਹੈ। ਅੱਧਾ ਇੰਚ ਆਪਾਂ ਵੱਧ ਲਵਾਂਗੇ, ਤਾਂ ਆਪਾਂ ਇੱਥੇ ਸੋਲਾਂ ਇੰਚ ਤੇ ਨਿਸ਼ਾਨੀ ਲਗਾਵਾਂਗੇ।
ਠੀਕ ਹੈ ਜੀ, ਇਹ ਝੋਲੀ ਦਾ ਨਿਸ਼ਾਨ ਲੱਗ ਗਿਆ। ਤਿੰਨ ਇੰਚ ਇੱਥੋਂ ਛੱਡ ਕੇ ਉਸ ਤੋਂ ਬਾਅਦ ਆਪਾਂ ਝੋਲੀ ਦਾ ਨਿਸ਼ਾਨ ਲਗਾਉਣਾ ਹੈ, ਠੀਕ ਹੈ। ਇੱਥੋਂ ਨਹੀਂ ਲਗਾਉਣਾ, ਇੱਥੋਂ ਨਹੀਂ ਸਟਾਰਟ ਕਰਨਾ, ਤਿੰਨ ਇੰਚ ਥੱਲੇ ਛੱਡ ਕੇ। ਤੇ ਹੁਣ ਆਪਾਂ ਇਹਦੀ ਕਰ ਦਿੰਦੇ ਹਾਂ ਕਟਿੰਗ। ਇਹਦੀ ਬੈਲਟ ਨਹੀਂ ਲੱਗੀ ਤਾਂ ਕਰਕੇ ਆਪਾਂ ਜਿਹੜੀ ਝੋਲੀ ਆ ਉਹ ਇੱਥੋਂ ਹੀ ਵੱਡੀ ਕੱਢਦੇ ਹੈਗੇ, ਠੀਕ ਹੈ। ਨਹੀਂ ਤਾਂ ਬੈਲਟ ਦੇ ਵਿੱਚ ਆਪਣਾ ਜਿਹੜੇ ਝੋਲੀ ਆ ਉਹ ਅੱਧੀ ਆ ਜਾਂਦੀ ਹੈਗੀ, ਠੀਕ ਹੈ ਜੀ। ਤੇ ਇਹ ਹੋ ਗਈ ਆਪਣੀ ਸਲਵਾਰ ਦੀ ਕਟਿੰਗ। ਜਿਹੜਾ ਇਹ ਫੋਲਡਿੰਗ ਵਾਲਾ ਪਾਸਾ ਸੀਗਾ, ਇਹਨੂੰ ਵੀ ਆਪਾਂ ਕਟਿੰਗ ਕਰ ਦਿੰਨੇ ਆ। ਇਹ ਤਾਂ ਹੋ ਗਏ ਆਪਣੇ ਕੁੰਦੇ ਤੇ ਇਹ ਹੋ ਗਏ ਪੌਂਚੇ। ਹੁਣ ਆਪਾਂ ਨੂੰ ਬੈਲਟ ਦੀ ਲੋੜ ਨਹੀਂ ਤੇ ਇਹ ਆਪਾਂ ਜਿਹੜਾ ਐਕਸਟਰਾ ਕੱਪੜਾ ਬਚਿਆ ਉਹ ਆਪਾਂ ਮੂਹਰੀਆਂ ਥੱਲੇ ਲਾ ਦਾਂਗੇ, ਠੀਕ ਹੈ ਜੀ। ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਣੀ ਹੈ, ਸਮਝ ਵੀ ਆਈ ਹੋਣੀ ਹੈ। ਤੇ ਪਲੀਜ਼ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਜ਼ਰੂਰ ਕਰਿਓ, ਠੀਕ ਹੈ। ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।